ਆ ਜੋ ਕੁਝ ਵੀ ਹੋ ਰਿਹਾ, ਮੈਂ ਸਮਝਦਾ ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ। ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਕਾਨੂੰਨ ਦੇ ਹੈ, ਜਦੋਂ ਕਾਨੂੰਨ ਦੀ ਜਦੋਂ ਮੂਰਤੀ ਦੇਖਦੇ ਆ, ਉਹਦੇ ਅੱਖਾਂ ਤੇ ਪੱਟੀ ਹੁੰਦੀ ਹੈ, ਉਹਦੇ ਸਾਹਮਣੇ ਸਭ ਬਰਾਬਰ ਹੈ। ਕੋਈ ਆਰੋਪੀ ਹੈ, ਉਹਦੀ ਪੂਰਾ ਉਹਦੇ ਤੇ ਜਾਂਚ ਹੋਣੀ ਚਾਹੀਦੀ ਹੈ ਜਿਸ ਤੇ ਆਰੋਪ ਲੱਗੇ, ਤੇ ਜਿਹੜਾ ਸਾਬਤ ਹੋ ਗਿਆ ਉਹਨੂੰ ਮਿਲਦੀ ਉਹਦੀ ਬਣਦੀ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ ਤੇ ਸਖਤ ਤੋਂ ਸਖਤ ਸਜ਼ਾ। ਕਿਉਂਕਿ ਆ ਜਿਹੜਾ ਨਸ਼ੇ ਵਾਲੀ ਬਿਮਾਰੀ ਹੈ ਤੇ ਆ ਜਿਹੜਾ ਕੈਂਸਰ ਜਿਹਨੂੰ ਮੁੱਖ ਮੰਤਰੀ ਕਹਿੰਦੇ ਆ ਵੀ ਆ ਕਰਪਸ਼ਨ ਵਾਲਾ ਜਿਹੜਾ ਕੈਂਸਰ ਹੈ, ਇਹ ਇਹਨੂੰ ਜੜੋਂ ਕੱਢਣਾ ਪਊਗਾ। ਇਹਦੇ ਵਾਸਤੇ ਕਾਨੂੰਨ ਸਖਤੀ ਨਾਲ ਇਸਤੇਮਾਲ ਹੋਣਾ ਚਾਹੀਦਾ, ਪਰ ਕਾਨੂੰਨ ਸਾਰਿਆਂ ਵਾਸਤੇ ਇੱਕ ਹੁੰਦਾ ਸਭ। ਕਾਨੂੰਨ ਦੇ ਅੰਦਰ ਪੱਖਪਾਤ ਨਹੀਂ ਹੋ ਸਕਦਾ ਵੀ ਆਹ ਤਾਂ ਲੀਡਰ ਆ ਕੇ ਮੇਰੇ ਪੈਰ ਫੜ ਗਿਆ ਸੀਗਾ, ਇਸ ਕਰਕੇ ਮੈਨੂੰ ਕਲੀਨ ਚਿੱਟ ਦੇਤੀ, ਤੇ ਇਹਨੇ ਵਿਕਰਮ ਨੇ ਕਿਤੇ ਮੇਰੇ ਸਾਹਮਣੇ ਮੁੱਛਾਂ ਨੂੰ ਤਾ ਦੇ ਕੇ ਕਿਹਾ ਸੀ ਵੀ ਮੇਰਾ ਵਿਗਾੜ ਲੈ ਕੋਈ, ਇਹਦੇ ਕਰਕੇ ਇਹਦੇ ਘਰੇ ਰੇਡ ਕਰਾ ਦਿਓ। ਅਗਰ ਰੇਡ ਕਰਾਣੀ ਹੈ ਭਗਵੰਤ ਮਾਨ ਜੀ, ਤਾਂ ਪਹਿਲਾਂ ਤਾਂ ਉਹਨਾਂ ਦੇ ਕਰਾਓ ਜਿਨ੍ਹਾਂ ਨੂੰ ਤੁਸੀਂ ਅਸੈਂਬਲੀ 'ਚ ਕਿਹਾ ਵੀ ਮੈਂ ਸਵੇਰੇ ਤੇਰੇ ਤੇ ਪਰਚਾ ਕਰੂੰਗਾ। ਕਿੰਨੇ ਦਿਨ ਹੋ ਗਏ, ਕਿੰਨੇ ਟਾਈਮ ਕਿੰਨਾ ਨਿਕਲ ਗਿਆ, ਤੁਸੀਂ ਵੇਖੋ ਸਾਢੇ ਤਿੰਨ ਸਾਲ ਤੁਹਾਡੀ ਸਰਕਾਰ ਬਣੇ ਨੂੰ ਹੋ ਗਿਆ। ਰੇਡ ਉਹਨਾਂ ਦੇ ਕਰਾਓ ਜਿਨ੍ਹਾਂ ਦੇ ਘਰੇ ਦਸ ਦਸ ਕਰੋੜ ਰੁਪਏ ਪਲੰਗ ਦੇ ਹੇਠਾਂ ਮਿਲਦੇ ਆ, ਉਹਨਾਂ ਦੇ ਵੀ ਕਰਾਓ, ਸਾਰਿਆਂ ਦੇ ਕਰਾਓ ਸਭ। ਮੈਂ ਤਾਂ ਚਿੱਠੀ ਲਿਖੀ ਸੀ ਵੀ ਸਾਰਿਆਂ ਦੇ ਆ ਜਾਂਚ ਹੋਏ ਵੀ ਜਿਨ੍ਹਾਂ ਦੇ ਘਰੇ ਦਾਣੇ ਹੈ ਨਹੀਂ ਸੀ, ਚੜ੍ਹਨ ਨੂੰ ਸਾਈਕਲ ਹੈ ਨਹੀਂ ਸੀ, ਉਹ ਅੱਜ ਦੋ ਦੋ ਤਿੰਨ ਤਿੰਨ ਕਰੋੜ ਦੀ ਕਾਰਾਂ 'ਚ ਚੜੇ ਫਿਰਦੇ ਆ, ਗੱਡੀਆਂ 'ਚ ਚੜੇ ਫਿਰਦੇ ਆ, ਦਸ ਦਸ ਏਕੜ 'ਚ ਫਾਰਮ ਹਾਊਸ ਬਣ ਰਹੇ, ਪੈਸੇ ਆ ਕਿੱਥੋਂ ਰਹੇ ਭਗਵੰਤ ਮਾਨ ਜੀ? ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਮਾਰ ਕੇ ਦੇਖ ਲਓ। ਕਹਿੰਦੇ ਨੇ ਜਾਂ ਤਾਂ ਹਰ ਸ਼ਾਖ ਪੇ ਉੱਲੂ ਬੈਠਾ ਹੈ, ਜਿਹਦੇ ਹੱਥ ਪਾਓਗੇ ਉੱਧਰੋਂ ਸਾਰਾ ਕੁਝ ਆ ਕੈਂਸਰ ਹੀ ਨਿਕਲੂਗਾ। ਕਿਹਦਾ ਕਿਹਦਾ ਕੈਂਸਰ ਮਿਟਾਓਗੇ? ਘਰੇ ਤਾਂ ਝਾਕੋ ਪਹਿਲਾਂ, ਕਰੋ ਸਭ ਕਾਰਵਾਈ, ਬਿਲਕੁਲ ਕੋਈ ਕਿਸੇ ਨੂੰ ਕਲੀਨ ਚਿੱਟ ਨਹੀਂ, let but due process of law. ਆ ਜਿਹੜੇ ਬਾਰ-ਬਾਰ ਤੁਸੀਂ ਡਾਇਰੈਕਟਰ ਵਿਜੀਲੈਂਸ ਬਦਲੇ ਆ ਸਾਹਿਬ, ਇਹਦੇ ਨਾਲ ਲੋਕਾਂ 'ਚ ਤੁਹਾਡਾ ਵਿਸ਼ਵਾਸ ਸਰਕਾਰ ਦਾ ਜਮਾਂ ਹੀ, ਜੋ ਮਾੜਾ ਮੋਟਾ ਕਿਸੇ ਦੇ ਰੱਤੀ ਭਰ ਸੀਗਾ ਉਹ ਵੀ ਉੱਠ ਗਿਆ ਵੀ ਤੁਸੀਂ ਤਾਂ ਆਪ ਦਾ ਕੋਈ ਲਿਆ ਕੇ ਬਿਠਾਓਗੇ। ਸਾਰੇ ਅਫਸਰ ਸਹੀ ਸੀਗੇ, ਵਰਿੰਦਰ ਕੁਮਾਰ ਸਹੀ ਸੀਗਾ, ਨਾਗੇਸ਼ਵਰ ਰਾਓ ਬਹੁਤ ਵਧੀਆ ਅਫਸਰ ਹੈ, ਪ੍ਰਵੀਨ ਸਿਨਹਾ ਜੀ ਬਹੁਤ ਵਧੀਆ ਅਫਸਰ ਹੈ, ਪਰਮਾਰ ਉਹਨਾਂ ਨੂੰ ਉਹਨਾਂ ਨੇ ਸਸਪੈਂਡ ਹੀ ਕਰਤਾ। ਇਹ ਇਹਦੇ ਨਾਲ ਕੋਈ ਲੋਕਾਂ 'ਚ ਵਿਸ਼ਵਾਸ ਨਹੀਂ ਬਣਦਾ, ਇਸ ਕਰਕੇ ਸਵਾਲ ਉੱਠ ਰਹੇ ਨੇ। ਕਿਸੇ ਨੇ ਨਹੀਂ ਸੀ ਕਹਿਣਾ ਵੀ ਨਸ਼ੇ ਦੇ ਮਸਲੇ 'ਚ ਹੈ ਜੀ ਕੇਸ ਹੈ, ਜਾਂਚ ਹੋਣੀ ਚਾਹੀਦੀ ਹੈ, ਪਰ ਆ ਜੋ ਕੁਝ ਹੋਇਆ ਹੈ, ਜਿਸ ਤਰ੍ਹਾਂ ਇਹਨਾਂ ਨੇ ਜਿਨ੍ਹਾਂ ਨੂੰ ਕਿਹਾ ਸੀ ਵਿਧਾਨ ਸਭਾ 'ਚ ਖੜ ਕੇ ਭਗਵੰਤ ਮਾਨ ਨੂੰ ਮੈਂ ਪਰਚਾ ਕਰਨ ਲੱਗਿਆ, ਹੋਇਆ ਪਰਚਾ, ਉਹਨਾਂ ਨੂੰ ਮਾਫੀ ਦੇਤੀ। ਭਗਵੰਤ ਮਾਨ ਜੀ ਡਿਕਟੇਟਰ ਹੋ ਗਏ ਕਿ ਕਾਨੂੰਨ ਆਪਣੇ ਆਪ ਤੇ ਹੋ ਗਏ ਵੀ I am the law unto myself. ਉਹ ਉਹਨਾਂ ਨੂੰ ਕਿਹਨੇ ਤਾਕਤ ਦੇਤੀ? ਕਿਹੜਾ ਕਾਨੂੰਨ ਕਹਿੰਦਾ ਵੀ ਤੁਸੀਂ ਮਾਫ ਦੇ ਮਾਫ ਕਰ ਦਿਓ ਜੀ? ਕੌਣ ਕੌਣ ਕਹਿੰਦਾ ਤੁਸੀਂ ਫਾਹੇ ਟੰਗ ਦਿਓ? ਉਹ ਤਾਂ ਕਾਨੂੰਨ ਜਿਹੜਾ ਹੈ ਸਾਰਿਆਂ ਵਾਸਤੇ ਇੱਕ ਹੈ, ਉਹ ਕਾਨੂੰਨ ਲਾਗੂ ਕਰੋ। ਉਹਦੇ ਵਿੱਚ ਚਾਹੇ ਤੁਹਾਡੇ ਵਾਲੇ ਹੈ, ਚਾਹੇ ਸਾਡੇ ਵਾਲੇ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਅਕਾਲੀ ਹੈ, ਆਮ ਆਦਮੀ ਪਾਰਟੀ, ਸਾਰਿਆਂ ਨੂੰ ਇਸ ਵਾਸਤੇ ਸਜ਼ਾ ਬਣਦੀ ਮਿਲਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਬਖਸ਼ਿਆ ਕਿਸੇ ਨੂੰ ਨਹੀਂ ਜਾਣਾ ਚਾਹੀਦਾ, ਚਾਹੇ ਉਹ ਮੁੱਖ ਮੰਤਰੀ ਹੈ ਤੇ ਚਾਹੇ ਉਹ ਸੰਤਰੀ ਹੈ। ਸੰਤਰੀਆਂ ਦਾ ਨੰਬਰ ਤਾਂ ਬਾਅਦ 'ਚ ਆਊਗਾ, ਪਹਿਲਾਂ ਘਰੋਂ ਇੱਥੋਂ ਚਾਲੂ ਕਰੋ, ਆਪਣੇ ਉੱਥੋਂ ਚਾਲੂ ਕਰੋ ਤੁਸੀਂ ਪਹਿਲਾਂ। ਫਿਜ਼ੀਸ਼ੀਅਨ ਹੀਲ ਦਾਈ ਸੈਲਫ, ਮੈਂ ਆਪ ਭਗਵੰਤ ਮਾਨ ਜੀ ਨੂੰ ਕਹੂੰਗਾ।
ਸਿੰਘ ਮਜੀਠੀਆ ਜਿਹੜੇ ਸਾਬਕਾ ਮੰਤਰੀ ਵੀ ਨੇ, ਉਹਨਾਂ ਦੀ ਗ੍ਰਿਫਤਾਰੀ ਜਿਸ ਢੰਗ ਨਾਲ ਕੀਤੀ ਗਈ ਹੈ, ਮੈਂ ਸਮਝਦਾ ਉਹਦੇ 'ਚ ਜਿਹੜਾ ਸਹੀ ਪ੍ਰੋਸੀਜਰ ਹੈ, ਸਹੀ ਤਰੀਕਾ ਆ, ਉਹ ਨਹੀਂ ਅਪਣਾਇਆ ਗਿਆ। ਉਹਨਾਂ ਦੇ ਖਿਲਾਫ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਮੁਕੱਦਮਾ ਕਾਂਗਰਸ ਸਰਕਾਰ ਵੇਲੇ ਦਰਜ ਹੋਇਆ ਸੀ ਕਿ ਉਹ ਨਸ਼ਿਆਂ ਦਾ ਕਾਰੋਬਾਰ ਕਰਦੇ ਆ, ਕੋਈ ਸ਼ਾਇਦ ਨਜਾਇਜ਼ ਅਸਲਾ ਵੀ ਸੀਗਾ। ਉਹਦੇ 'ਚ ਦੋ ਹਜ਼ਾਰ ਬਾਈ 'ਚ ਉਹ ਗ- ਫਰਵਰੀ 'ਚ ਗ੍ਰਿਫਤਾਰ ਹੋ ਗਏ ਤੇ ਛੇ ਮਹੀਨੇ ਤੋਂ ਜ਼ਿਆਦਾ ਸਮਾਂ ਜੇਲ੍ਹ 'ਚ ਰਹਿ ਕੇ ਬਰੀ ਹੋਏ। ਉਦੋਂ ਵੀ ਇਹੀ ਚਾਰਜਸ ਸੀਗੇ ਕਿ ਉਹਦੇ ਕੋਲ ਨਸ਼ਾ ਹੈਗਾ, ਔਰ ਦੁਬਾਰਾ ਉਹਨੂੰ ਉਸੇ ਗੱਲ ਤੋਂ ਫਿਰ ਗ੍ਰਿਫਤਾਰ ਕੀਤਾ ਗਿਆ। ਜਿਵੇਂ ਗ੍ਰਿਫਤਾਰ ਕੀਤਾ ਗਿਆ, ਉਹਦੀ ਘਰ ਦੀ ਬੀਬੀ ਨੂੰ ਧੱਕੇ ਮਾਰੇ ਗਏ, ਜਾਂ ਉਹ ਵੀ ਐਮ ਐਲ ਏ ਹੈ, ਧੀਆਂ ਭੈਣਾਂ ਸਭ ਦੀਆਂ ਸਨਮਾਨਯੋਗ ਹੁੰਦੀਆਂ ਨੇ। ਤੇ ਮੈਂ ਆਈ ਇਹਦੀ ਮੈਰਿਟ ਤੇ ਨਹੀਂ ਜਾ ਰਿਹਾ। ਮੈਰਿਟ ਪੁਲਿਸ ਦਾ ਕੰਮ ਹੈ, ਇਨਵੈਸਟੀਗੇਸ਼ਨ ਏਜੰਸੀ ਦਾ ਕੰਮ ਹੈ, ਉਹ ਮੈਰਿਟ ਕਰੇ। ਲੇਕਿਨ ਮੈਂ ਬਹੁਤ ਸਾਲਾਂ ਤੋਂ ਪਬਲਿਕ ਲਾਈਫ 'ਚ ਹਾਂ, ਪਹਿਲਾਂ ਐਜ਼ ਪੁਲਿਸ ਅਫਸਰ ਵੀ ਔਰ ਫਿਰ ਉਸ ਤੋਂ ਬਾਅਦ ਐਜ਼ ਪੋਲੀਟੀਸ਼ੀਅਨ ਵੀ। ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉੱਨੀ ਸੌ ਚੌਂਹਠ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਕੇਸ ਹੋਏ, ਭਾਵੇਂ ਦਾਸ ਕਮਿਸ਼ਨ ਦਾ ਹੋਇਆ ਕੈਰੋਂ ਦੇ ਖਿਲਾਫ ਜਾਂ ਐਮਰਜੈਂਸੀ ਦੇ ਖਿਲਾਫ ਕਮਿਸ਼ਨ ਦਾ ਹੋਇਆ, ਇੱਕ ਵੀ ਬੰਦਾ ਕਨਵਿਕਟ ਨਹੀਂ ਹੋਇਆ। ਜੇ ਪੋਲੀਟੀਸ਼ੀਅਨਾਂ ਦੇ ਖਿਲਾਫ ਤੁਸੀਂ ਮੁਕੱਦਮੇ ਦਰਜ ਕਰਦੇ ਹੋ ਤੇ ਤੁਹਾਡਾ ਮੋਰਲ ਰਾਈਟ ਹੈ ਉਹਨੂੰ ਕਨਵਿਕਟ ਕਰਾਓ, ਐਵੀਡੈਂਸ ਇਕੱਠੀ ਕਰੋ, ਪੋਲੀਟੀਕਲ ਵੰਡੈਟਾ ਨਾ ਕਰੋ। ਇਸ ਕੇਸ 'ਚ ਵੀ ਜੇ ਕੋਈ ਅੱਛਾ ਹੁੰਦਾ, ਜੇ ਤੁਹਾਡੇ ਕੋਲ ਤਿੰਨ ਸਾਲ ਦੀ ਫਾਈਲ ਪਈ ਹੈ, ਚਾਰ ਸਾਲ ਦੀ ਫਾਈਲ ਪਈ ਹੈ, ਜਿਸ ਅਫਸਰ ਨੇ ਪਹਿਲਾਂ ਵੀ ਉਹ ਨਸ਼ੇ ਦੇ ਕੇਸ ਦੇ ਵਿੱਚ ਇੰਟਰੋਗੇਟ ਕੀਤਾ, ਉਹਦੇ ਕੋਲ ਆ ਗਿਆ ਹੋਣਾ ਸਬੂਤ ਸਾਰਾ। ਸਬੂਤ ਤਾਂ ਔਨ ਰਿਕਾਰਡ ਹੈਗੇ ਆ। ਤੁਸੀਂ ਹੁਣ ਵੀ ਕਹਿ ਰਹੇ ਹੋ ਇੰਨੀ ਪ੍ਰਾਪਰਟੀ, ਇੰਨੀ ਪ੍ਰਾਪਰਟੀ ਹੈ, ਤੇ ਚਲਾਨ ਅਦਾਲਤ 'ਚ ਦੇ ਦਿੰਦੇ। ਚਲਾਨ ਤਾਂ ਪਹਿਲਾਂ ਵੀ ਅਦਾਲਤ 'ਚ ਨਹੀਂ ਦਿੱਤਾ, ਉਹ ਵੀ ਹਲੇ ਅੰਡਰ ਇਨਵੈਸਟੀਗੇਸ਼ਨ।